ਗੋਗਲੀ ਅਤੇ ਜੰਗਲ ਦਾ ਦੈਂਤ। ਇੱਕ ਵਾਰੀ ਦੀ ਗੱਲ ਹੈ, ਗੋਗਲੀ ਨਾਮ ਦਾ ਪਿਆਰਾ ਜਿਹਾ ਮੁੰਡਾ ਸੈਰ ਕਰਦਿਆਂ ਹੋਇਆਂ ਆਪਣੇ ਮਾਤਾ-ਪਿਤਾ ਤੋਂ ਵਿਛੜ ਗਿਆ। ਸਭ ਕੁਝ ਡਰਾਉਣਾ ਸੀ। ਪੱਤਿਆਂ ਦੀ ਖੜਖੜਾਹਟ, ਅਣਜਾਣੀਆਂ ਆਵਾਜ਼ਾਂ ਤੇ ਚਮਕਦੇ ਸਾਏ। ਉਸ ਦਾ ਦਿਲ ਤੇਜ਼ ਧੜਕ ਰਿਹਾ ਸੀ। ਅਕਸਰ ਜਿਸ ਜਗ੍ਹਾ ਨੂੰ ਅਸੀਂ ਡਰਾਊ ਸਮਝਦੇ ਹਾਂ, ਉੱਥੇ ਸਾਨੂੰ ਮਿੱਤਰ ਮਿਲ ਜਾਂਦੇ ਨੇ। ਗੋਗਲੀ ਨੇ ਜੰਗਲ ਦੇ ਜਾਨਵਰਾਂ ਨਾਲ ਦੋਸਤੀ ਕਰ ਲਈ। ਗੋਲੂ ਗਿਲਹਰੀ ਉਸਦੇ ਲਈ ਬਦਾਮ ਲੈ ਕੇ ਆਈ। ਇੱਕ ਸ਼ਰਾਰਤੀ ਬਾਂਦਰ ਹਰ ਰੋਜ਼ ਉਸਨੂੰ ਕੇਲੇ ਲਿਆ ਕੇ ਦਿੰਦਾ। ਬੀਨੂ ਰਿੱਛ ਉਸਦੇ ਲਈ ਮਿੱਠਾ ਤੇ ਤਾਜ਼ਾ ਸ਼ਹਿਦ ਲੈ ਕੇ ਆਇਆ। ਇੱਕ ਪਿਆਰਾ ਤੇ ਚਲਾਕ ਖਰਗੋਸ਼ ਉਸ ਲਈ ਗਾਜਰ ਲੈ ਕੇ ਆਇਆ। ਸਭ ਨੇ ਮਿਲ ਕੇ ਗੋਗਲੀ ਦੇ ਰਹਿਣ ਦੇ ਲਈ ਇੱਕ ਛੋਟਾ ਜਿਹਾ ਘਰ ਬਣਾਇਆ। ਪਰ ਇੱਕ ਦਿਨ ਜੰਗਲ ਹਿੱਲ ਗਿਆ। ਉਹਨਾਂ ਨੂੰ ਇੱਕ ਗੱਜਦੀ ਹੋਈ ਆਵਾਜ਼ ਸੁਣਾਈ ਦਿੱਤੀ। ਇੱਕ ਵੱਡਾ ਡਰਾਉਣਾ ਦੈਂਤ ਜੰਗਲ ਵਿੱਚ ਆ ਗਿਆ ਸੀ। ਜਦ ਉਹ ਤੁਰਦਾ, ਧਰਤੀ ਕੰਬਦੀ। ਸਭ ਜਾਨਵਰ ਡਰ ਗਏ ਅਤੇ ਲੁਕ ਗਏ। ਪਰ ਗੋਗਲੀ ਨੇ ਹਿੰਮਤ ਨਾ ਹਾਰੀ। ਉਸਨੇ ਆਪਣੇ ਦੋਸਤਾਂ ਨਾਲ ਮਿਲ ਕੇ ਯੋਜਨਾ ਬਣਾਈ। ਗੋਗਲੀ ਬਿਲਕੁਲ ਨਾ ਡਰਿਆ ਅਤੇ ਸਾਹਮਣੇ ਖੜ੍ਹਾ ਹੋ ਗਿਆ। ਗਿਲਹਰੀਆਂ ਉੱਪਰੋਂ ਬਦਾਮ ਸੁੱਟਣ ਲੱਗੀਆਂ। ਪੰਛੀ ਦੈਂਤ ਦਾ ਧਿਆਨ ਭਟਕਾਉਣ ਦੇ ਲਈ ਉਸਦੇ ਸਿਰ ਦੇ ਦੁਆਲੇ ਘੁੰਮਣ ਲੱਗੇ। ਖਰਗੋਸ਼ ਦੈਂਤ ਦੇ ਪੈਰਾਂ ਦੇ ਹੇਠਾਂ ਦੌੜਨ ਲੱਗੇ। ਬਾਂਦਰ ਦਰੱਖਤ ਤੋਂ ਕੇਲੇ ਸੁੱਟਣ ਲੱਗੇ। ਇਹ ਸਭ ਯੋਜਨਾ ਦਾ ਹਿੱਸਾ ਸੀ। ਸਭ ਪਾਸੇ ਹਲਚਲ ਸੀ ਤੇ ਦੈਂਤ ਗੁੱਸੇ ਵਿੱਚ ਰੌਲਾ ਪਾ ਰਿਹਾ ਸੀ। ਅਚਾਨਕ ਇੱਕ ਜਾਲ ਦਰੱਖਤਾਂ ਦੇ ਉੱਪਰੋਂ ਦੈਂਤ ਦੇ ਉੱਪਰ ਡਿੱਗਿਆ ਅਤੇ ਉਹ ਜਾਲ ਵਿੱਚ ਫਸ ਗਿਆ। ਦੈਂਤ ਜ਼ੋਰ-ਜ਼ੋਰ ਦੀ ਦਹਾੜ ਰਿਹਾ ਸੀ। ਆਖਰ ਦੇ ਵਿੱਚ ਬੀਨੂ ਰਿੱਛ ਨੇ ਜਾਲ ਨੂੰ ਖਿੱਚਿਆ ਅਤੇ ਦੈਂਤ ਫਸ ਗਿਆ। ਸਭ ਜਾਨਵਰ ਬਾਹਰ ਆ ਗਏ ਅਤੇ ਉਸਨੂੰ ਡਰਾਉਣ ਲੱਗੇ। ਦੈਂਤ ਨੇ ਹਾਰ ਮੰਨ ਲਈ। ਉਸਨੇ ਆਪਣੀਆਂ ਅੱਖਾਂ ਥੱਲੇ ਕੀਤੀਆਂ। ਉਸਨੇ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੈਨੂੰ ਆਜ਼ਾਦ ਕਰ ਦਿਓ। ਗੋਗਲੀ ਨੇ ਹੌਲੀ-ਹੌਲੀ ਜਾਲ ਖੋਲ੍ਹਿਆ ਅਤੇ ਦੈਂਤ ਨੂੰ ਆਜ਼ਾਦ ਕਰ ਦਿੱਤਾ। ਦੈਂਤ ਨੇ ਧੰਨਵਾਦ ਕੀਤਾ ਅਤੇ ਵਾਪਸ ਚਲਾ ਗਿਆ। ਜੰਗਲ ਵਿੱਚ ਫਿਰ ਸ਼ਾਂਤੀ ਆ ਗਈ। ਹਰ ਪੱਤਾ, ਹਰ ਆਵਾਜ਼ ਹੁਣ ਸੁਰੱਖਿਅਤ ਸੀ। ਗੋਗਲੀ ਨੇ ਸਭ ਨੂੰ ਗਲੇ ਲਾਇਆ, "ਤੁਸੀਂ ਮੇਰੀ ਤਾਕਤ ਹੋ। ਅਸੀਂ ਮਿਲ ਕੇ ਕੋਈ ਵੀ ਡਰ ਜਿੱਤ ਸਕਦੇ ਹਾਂ।" ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਸੱਚੀ ਦੋਸਤੀ ਅਤੇ ਏਕਤਾ ਨਾਲ ਕੋਈ ਵੀ ਡਰ, ਕੋਈ ਵੀ ਦੈਂਤ ਨੂੰ ਜਿੱਤਿਆ ਜਾ ਸਕਦਾ ਹੈ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।